ਸਕੂਲੇ ਪੜ੍ਹਦੇ ਨੇ ਤੇ ਬਾਅਦ ਜਦੋਂ ਕਿਤੇ ਕੋਈ ਲੋੜ ਪੈਂਦੀ, ਧਿਆਨ ਆ ਜਾਂਦੇ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਹਾਂ, ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ। ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ।
ਮੈਂ ਆਉਂਦਾ ਨਾ, ਮੈਂ ਮੈਂ ਦੁਕਾਨ ਤੇ ਨਹੀਂ ਆਉਂਦਾ।
ਓਕੇ, ਤੇ ਜਿਹੜੇ ਦੋ ਮੁੰਡੇ ਫੜੇ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਾਜੀ, ਇਹ ਮੁੰਡੇ ਕਹਿੰਦੇ ਫੜੇ, ਇਹਨਾਂ ਨੂੰ ਲੈਣ ਹੀ ਨਹੀਂ ਕੋਈ ਗਿਆ ਉੱਥੇ ਉੱਥੇ ਕੋਈ।
ਓਕੇ।
ਇਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ ਜਾਂ ਤਾਂ ਇਹਨਾਂ ਦੇ ਮਾਵਾਂ ਦੇ ਸਕੂਲੇ ਪੜ੍ਹਦੇ ਨੇ ਤੇ ਬਾਅਦ ਜਦੋਂ ਕਿਤੇ ਕੋਈ ਲੋੜ ਪੈਂਦੀ, ਧਿਆਨ ਆ ਜਾਂਦੇ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ, ਲੇਕਿਨ ਮੁੰਡਿਆਂ ਦਾ ਕਹਿਣਾ ਪੰਜ ਪੰਜ ਸਾਲ ਤੋਂ ਕੰਮ ਕਰਦੇ ਪਏ ਆ।
ਤੁਸੀਂ ਕੈਮਰੇ ਚੈੱਕ ਕਰੋ ਨਾ ਸਾਡੇ।
ਜਮਾ ਜੀ, ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਹਾਂ, ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ। ਹਾਂ, ਕੋਰਟ 'ਚ ਫਿਰ ਫਾਈਨ ਫਾਈਨ ਹੋਏਗਾ ਕੋਈ।
ਚਲਾਨ ਹੋਏਗਾ ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਦੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ। ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ, ਅਸੀਂ ਜ਼ੋਰ ਲਾਵਾਂਗੇ ਜੀ।
ਜੀ ਜੀ ਠੀਕ ਹੈ ਜੀ। ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ, ਸ- ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜ੍ਹਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ।
ਠੀਕ ਹੈ।
ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਵੀ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਠੀਕ। ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਨਹੀਂ ਨਹੀਂ ਜੀ, ਨਹੀਂ ਨਹੀਂ, ਇਹਨਾਂ ਦੇ ਨਹੀਂ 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 ਜੀ, ਇਹਨਾਂ ਨੂੰ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜੀ।
ਸਿਰਫ ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ।
ਹਾਂਜੀ,
ਸਕੂਲੇ ਪੜ੍ਹਦੇ ਨੇ ਤੇ ਬਾਅਦ ਜਦੋਂ ਕਿਤੇ ਕੋਈ ਲੋੜ ਪੈਂਦੀ, ਧਿਆਨ ਆ ਜਾਂਦੇ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਹਾਂ, ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ। ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ।
ਮੈਂ ਆਉਂਦਾ ਨਾ, ਮੈਂ ਮੈਂ ਦੁਕਾਨ ਤੇ ਨਹੀਂ ਆਉਂਦਾ।
ਓਕੇ, ਤੇ ਜਿਹੜੇ ਦੋ ਮੁੰਡੇ ਫੜੇ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਾਜੀ, ਇਹ ਮੁੰਡੇ ਕਹਿੰਦੇ ਫੜੇ, ਇਹਨਾਂ ਨੂੰ ਲੈਣ ਹੀ ਨਹੀਂ ਕੋਈ ਗਿਆ ਉੱਥੇ ਉੱਥੇ ਕੋਈ।
ਓਕੇ।
ਇਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ ਜਾਂ ਤਾਂ ਇਹਨਾਂ ਦੇ ਮਾਵਾਂ ਦੇ ਸਕੂਲੇ ਪੜ੍ਹਦੇ ਨੇ ਤੇ ਬਾਅਦ ਜਦੋਂ ਕਿਤੇ ਕੋਈ ਲੋੜ ਪੈਂਦੀ, ਧਿਆਨ ਆ ਜਾਂਦੇ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ, ਲੇਕਿਨ ਮੁੰਡਿਆਂ ਦਾ ਕਹਿਣਾ ਪੰਜ ਪੰਜ ਸਾਲ ਤੋਂ ਕੰਮ ਕਰਦੇ ਪਏ ਆ।
ਤੁਸੀਂ ਕੈਮਰੇ ਚੈੱਕ ਕਰੋ ਨਾ ਸਾਡੇ।
ਜਮਾ ਜੀ, ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਹਾਂ, ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ। ਹਾਂ, ਕੋਰਟ 'ਚ ਫਿਰ ਫਾਈਨ ਫਾਈਨ ਹੋਏਗਾ ਕੋਈ।
ਚਲਾਨ ਹੋਏਗਾ ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਦੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ। ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ, ਅਸੀਂ ਜ਼ੋਰ ਲਾਵਾਂਗੇ ਜੀ।
ਜੀ ਜੀ ਠੀਕ ਹੈ ਜੀ। ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ, ਸ- ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜ੍ਹਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ।
ਠੀਕ ਹੈ।
ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਵੀ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਠੀਕ। ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਨਹੀਂ ਨਹੀਂ ਜੀ, ਨਹੀਂ ਨਹੀਂ, ਇਹਨਾਂ ਦੇ ਨਹੀਂ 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 ਜੀ, ਇਹਨਾਂ ਨੂੰ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜੀ।
ਸਿਰਫ ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ।
ਹਾਂਜੀ।